ਮੇਰੇ ਪ੍ਰਧਾਨ ਚਾਚੂ ਸਰਦਾਰ ਪ੍ਰਿਤਪਾਲ ਸਿੰਘ ਜੀ ਤੇ ਉਹਨਾਂ ਨਾਲ ਮਿਲ ਕੇ ਉਸ ਵੇਲੇ ਸ਼ਾਹੀ ਇਮਾਮ ਸਾਹਿਬ ਸਾਡੇ ਪਿਤਾ ਜੀ ਨੇ ਇਸੀ ਮਸਜਿਦ ਦੇ ਵਿੱਚ ਉਹਨਾਂ ਡੰਗਰਾਂ ਨੂੰ ਨਵੇਂ ਜਾਨਵਰ ਖਰੀਦ ਕੇ ਜਦੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਦਿੱਤੇ ਗਏ ਤੇ ਉਦੋਂ ਵੀ ਚੈੱਕ ਦਿੱਤਾ ਕਿ ਵੀ ਸਾਡਾ ਵੀ ਹਿੱਸਾ ਇਹਦੇ ਵਿੱਚ ਹੋਣਾ ਚਾਹੀਦਾ ਹੈ। ਤੇ ਅਸੀਂ ਉਸੀ ਰਿਵਾਇਤ ਨੂੰ ਅੱਜ ਅੱਗੇ ਵਧਾ ਰਹੇ ਹਾਂ। ਜਿੱਦਾਂ ਗੁਰਸਾਹਿਬ ਸਿੰਘ ਜੀ ਹੈ, ਜਸਦੇਵ ਸੇਖੋਂ ਜੀ ਹੈ ਸਾਡੇ ਲੁਧਿਆਣੇ ਦੇ, ਸਰਦਾਰ ਪਰਮਪਾਲ ਸਿੰਘ ਸੱਭਰਵਾਂ ਹੈ, ਪ੍ਰਦੀਪ ਵਲਟੋਹਾ ਹੈ, ਤੇ ਅਸੀਂ ਸਾਰਿਆਂ ਨੇ ਮਿਲ ਕੇ ਇਹ ਸੋਚਿਆ ਕਿ ਵੀ ਕਿਉਂਕਿ ਆਪਦਾ Punjab ਦੇ ਉੱਤੇ ਹੈ ਔਰ ਪੰਜਾਬੀ ਸਾਰਿਆਂ ਨਾਲ ਖੜ੍ਹੇ ਹੈ, ਤੇ ਆਪਾਂ ਹੁਣ ਇਹਦਾ ਮੁਕਾਬਲਾ ਕਰਨਾ ਹੈ। ਤੇ ਜਦ ਅਸੀਂ ਸਰਵੇ ਸ਼ੁਰੂ ਕੀਤਾ, ਜਾਣ ਲੱਗੇ ਅੱਗੇ, ਤੇ ਜਦ ਅਸੀਂ ਅਲੱਗ-ਅਲੱਗ ਬੇੜੀਆਂ 'ਚ ਬਹਿ ਕੇ ਗਏ ਹਾਂ, ਲੋਕਾਂ ਦੇ ਘਰਾਂ ਨੂੰ ਦੇਖਿਆ, ਤੇ ਮੈਂ ਇੱਕ ਦਿਨ ਰਾਵੀ ਦੇ ਕੰਢੇ ਤੇ ਗਿਆ। ਉਹ ਭੈਣ ਸਾਡੀ ਇੱਥੇ ਆਈ ਹੋਈ ਸੀ, ਅੱਜ ਉਹਨੀ ਚਲੀ ਗਈ ਹੈ। ਤੇ ਉੱਥੇ ਇੱਕ ਔਰਤ ਜਿਹੜੀ ਸੀਗੀ, ਉਹ ਗੈਰ ਮੁਸਲਿਮ ਧਰਮ ਨਾਲ ਸੰਬੰਧ ਰੱਖਦੀ ਹੈ, ਤੇ ਉਹਦੇ ਘਰ ਦੇ ਬਾਹਰ ਖੜ੍ਹੇ ਲੋਕੀ ਰੀਲਾਂ ਬਣਾ ਰਹੇ ਸੀ। ਅੱਜ ਕੱਲ੍ਹ ਚਲੋ ਇੱਕ ਟ੍ਰੈਂਡ ਹੈ, ਹਰ ਬੰਦਾ ਮੋਬਾਈਲ ਤੇ ਰੀਲ ਬਣਾਉਂਦਾ ਹੈ, ਲੇਕਿਨ ਉਹਦੇ ਅੰਦਰ ਇੱਕ ਤਕਲੀਫ ਸੀ। ਤੇ ਮੈਨੂੰ ਮਹਿਸੂਸ ਹੋਇਆ ਕਿ ਬਈ ਇਹ ਜਿਹੜੀ ਔਰਤ ਹੈ, ਲੋਕੀ ਭਾਵੇਂ ਇਹਦੇ ਘਰ ਦੀ ਰੀਲਾਂ ਬਣਾ ਰਹੇ, ਟੁੱਟ ਗਿਆ ਹੈ, ਇਹਦੀਆਂ ਬਾਹਰ ਬਣੀਆਂ ਦੁਕਾਨਾਂ ਢਹਿ ਗਈਆਂ, ਇਹ 'ਚ ਰੇਤਾ ਭਰਿਆ ਹੋਇਆ ਹੈ, ਤੇ ਭਾਵੇਂ ਲੋਕਾਂ ਦੇ ਲਈ ਇਹ ਇੱਕ ਪਰਚਾਵੇ ਦਾ ਸਮਾਂ ਹੈ ਜਾਂ ਉਹ ਇਹਨੂੰ ਸੋਸ਼ਲ ਮੀਡੀਆ ਤੇ ਅੱਗੇ ਕਰਨਾ ਚਾਹੁੰਦੇ, ਲੇਕਿਨ ਉਹਦੇ ਅੱਖਾਂ 'ਚ ਜਿਹੜੀ ਤਕਲੀਫ ਸੀ ਤੇ ਉਹਨੂੰ ਅਸੀਂ ਦਿਲ ਦੇ ਨਾਲ ਮਹਿਸੂਸ ਕੀਤਾ। ਤੇ ਫਿਰ ਮੈਂ ਆ ਕੇ ਸਾਡੇ ਟਰਸਟ ਨੂੰ, ਕਿਉਂਕਿ ਇੰਨੇ ਸਾਰੇ ਮੁਸਲਮਾਨ ਭਰਾ ਉਹ ਇੰਨੀ ਮੁਹੱਬਤ ਨਿਛਾਵਰ ਕਰ ਰਹੇ, ਰੋਜ਼ ਸਵੇਰੇ ਸ਼ਾਮ ਆ ਕੇ ਪੁੱਛ ਰਹੇ, "ਦੱਸੋ ਹੋਰ ਕੀ ਚਾਹੀਦਾ ਹੈ?" ਤੇ ਮੈਂ ਉਹਨਾਂ ਨੂੰ ਕਿਹਾ ਕਿ ਇਕੱਲਾ ਰਾਸ਼ਨ ਵੰਡਣ ਦੇ ਨਾਲ ਹੁਣ ਕੰਮ ਹੋਣ ਵਾਲਾ ਨਹੀਂ ਹੈ, ਰਾਸ਼ਨ ਬਹੁਤ ਆ ਗਿਆ। ਹੁਣ ਐਸੇ ਪਰਿਵਾਰ ਚੁਣੋ ਜਿਹੜੇ ਬਹੁਤ ਜ਼ਿਆਦਾ ਗਰੀਬ ਨੇ। ਐਸੀ ਗੱਲ ਨਹੀਂ, Punjab ਬਹੁਤ ਤਕੜਾ ਹੈ, ਜ਼ਿਆਦਾਤਰ ਸਾਡੇ ਲੋਕ ਜਿਹੜੇ ਨੇ ਉਹ ਆਪ ਹੀ ਚੱਲ ਰਹੇ ਨੇ ਅੱਗੇ, ਲੇਕਿਨ ਹਰ ਜਗ੍ਹਾ ਦੋ, ਚਾਰ, ਪੰਜ ਪਰਿਵਾਰ ਐਸੇ ਜਿਹੜੇ ਗਰੀਬੀ ਰੇਖਾ ਤੋਂ ਬਹੁਤ ਥੱਲੇ ਨੇ। ਅਸੀਂ ਕਿਹਾ ਉਹ ਪਰਿਵਾਰ ਲੱਭੋ ਜਿਨ੍ਹਾਂ ਦਾ ਇਸ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਤੇ ਅਸੀਂ ਕੱਲ੍ਹ ਤੱਕ ਐਸੇ 37 ਪਰਿਵਾਰ ਲੱਭ ਲਏ। ਸਾਡੀ ਟੀਮ ਮੁਸਤਕੀਮ ਬਾਈ ਔਰ ਸਨੀ, ਸਾਡਾ ਮਾਈਕਲ ਸਿੰਘ ਤੇ ਸਾਡਾ ਇੱਕ ਵੀਰ ਆ ਸਾਹਮਣੇ ਖੜ੍ਹਾ ਹੈ, ਸੋਨੂ ਜੀ, ਅਸੀਂ ਇਹਨੂੰ ਪਿਆਰ ਨਾਲ ਪੰਡਤ ਕਹਿੰਦੇ ਹਾਂ। ਤੇ ਇਹਨਾਂ ਤਿੰਨਾਂ ਨੂੰ ਅਸੀਂ ਭੇਜਿਆ ਕਿ ਵੀ ਚਲੋ ਲੱਭੋ। ਤੇ ਜਿੱਥੇ ਜਿੱਥੇ ਮੈਂ ਗਿਆ, ਮੈਂ ਵੀ ਦੱਸਿਆ ਕਿ ਉੱਥੇ ਉੱਥੇ ਗਏ ਸੀ, ਇੱਦਾਂ ਇੱਦਾਂ ਸੀਗਾ। ਤੇ ਜਾ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ, ਜਾ ਕੇ ਪੁੱਛਿਆ ਵੀ ਇਹ ਕਿਹਦਾ ਘਰ ਹੈ। ਜਦ ਇਹ ਪਤਾ ਲੱਗ ਗਿਆ ਕਿ ਇਸ ਬੰਦੇ ਦਾ ਘਰ ਹੈ, ਤੇ ਲੰਬੇ ਚੌੜੇ ਝਗੜੇ 'ਚ ਨਹੀਂ ਪਏ, ਉਹਨਾਂ ਨੂੰ ਬੇਨਤੀ ਕੀਤੀ ਕਿ ਆਪਣਾ ਆਧਾਰ ਕਾਰਡ ਤੇ ਬੈਂਕ ਖਾਤਾ ਦਿਓ, ਅਸੀਂ ਤੁਹਾਨੂੰ ਫੌਰੀ ਤੌਰ ਤੇ ਜੋ ਮਦਦ ਸਾਡੀ ਕੌਮ ਨੇ ਸਾਨੂੰ ਦਿੱਤੀ ਹੈ। ਲੋਕੀ ਤਾਂ ਬਹੁਤ ਸਾਰੀ ਸੁਸਾਇਟੀਆਂ ਹੁੰਦੀਆਂ, ਪੂਰੇ ਦੇਸ਼ 'ਚ ਆਪਦਾ ਆਉਂਦੀ ਹੈ। ਅਕਸਰ ਲੋਕ ਜਦੋਂ ਫੰਡਿੰਗ ਕਰਦੇ ਤੇ ਜਦੋਂ ਪੈਸੇ ਦੇਣ ਦੀ ਗੱਲ ਆਉਂਦੀ ਹੈ ਤੇ ਸੁਸਾਇਟੀਆਂ ਕਹਿੰਦੀਆਂ ਕਿ ਆਹ ਕਾਗਜ਼ ਲਿਆਓ, ਉਹ ਕਾਗਜ਼ ਲਿਆਓ, ਤੇ ਉਹਨੂੰ ਲੰਬਾ ਸਮਾਂ ਗੁਜ਼ਰ ਜਾਂਦਾ ਹੈ। ਤੇ ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਅਗਰ ਟਾਈਮ ਤੇ ਮਦਦ ਨਾ ਕੀਤੀ ਗਈ ਤੇ ਫਿਰ ਉਸ ਮਦਦ ਦਾ ਕੋਈ ਫਾਇਦਾ ਨਹੀਂ ਹੈ। ਤੇ ਇਸ ਲਈ ਉਹ ਸਾਰੇ ਪਰਿਵਾਰ ਚੁਣ ਲਏ। 50 ਲੱਖ ਰੁਪਈਆ ਤੁਹਾਡੇ ਵਰਗੇ ਦੋਸਤਾਂ ਨੇ।